ਇਸ ਟਾਈਮ ਪੂਰੇ ਕੋਬਰਾ ਜੀ, ਕੋਬਰਾ।
ਪਿੰਡ ਲੋਅਰ ਦੜੋਲੀ ਵਿਖੇ ਨਵੇਂ ਬਣ ਰਹੇ ਮਕਾਨ ਵਿੱਚ ਉਸ ਵਕਤ ਡ-ਰ ਦਾ ਮਾਹੌਲ ਬਣ ਗਿਆ ਜਦੋਂ ਘਰ ਵਾਲਿਆਂ ਨੂੰ ਮਕਾਨ ਵਿੱਚ ਇੱਕ ਖਤਰਨਾਕ ਸੱਪ ਦੀ ਭਣਕ ਲੱਗੀ। ਮਕਾਨ ਮਾਲਕਾਂ ਵੱਲੋਂ ਇਸ ਸਬੰਧ ਵਿੱਚ ਤੁਰੰਤ ਘਰ ਵਿੱਚ ਚੱਲ ਰਹੇ ਕੰਮ ਨੂੰ ਬੰਦ ਕਰਕੇ ਸਮਾਜ ਸੇਵੀ ਤੇ ਕੋਚ ਮੰਗਲ ਸੈਣੀ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਇੱਕ ਟੀਮ ਦੇ ਥੱਲੇ ਬੈਠੇ ਖਤਰਨਾਕ ਕੋਬਰਾ ਸੱਪ ਨੂੰ ਪਕੜ ਕੇ ਜੰਗਲ ਵਿੱਚ ਛੱਡਿਆ, ਜਿਸ ਤੇ ਚਲਦਿਆਂ ਜਿੱਥੇ ਘਰ ਵਾਲਿਆਂ ਨੇ ਰਾਹਤ ਲਈ ਉਥੇ ਆਸ-ਪਾਸ ਦੇ ਨਾਲ ਲੱਗਦੇ ਘਰ ਵਾਲਿਆਂ ਨੇ ਵੀ ਸੁੱਖ ਦਾ ਸਾਹ ਲਿਆ ਕਿਉਂਕਿ ਖਤਰਨਾਕ ਕੋਬਰਾ ਸੱਪ ਕਾਫੀ ਚੁਸਤ ਤੇ ਫੁਰਤੀਲਾ ਨਜ਼ਰ ਆ ਰਿਹਾ ਸੀ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਮੰਗਲ ਸੈਣੀ ਨੇ ਤੇ ਕੀ ਕਿਹਾ ਘਰ ਵਾਲਿਆਂ ਨੇ, ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਚੱਲ ਚੱਲ ਬੋਰੀ ਚ ਚੱਲ ਜਾ, ਬੋਰੀ ਜ਼ਿਆਦਾ ਚੱਲ।
ਭਾਈ, ਰੱਸੀ ਦਿਓ ਕੋਈ।
ਇਹ ਹੈ ਜੀ ਸਾਡਾ ਸਪੈਕਟੀਕਲ ਕੋਬਰਾ ਬੇਬੀ ਹੈ, ਇਹ ਡੇਢ ਦੋ ਸਾਲ ਦੀ ਉਮਰ ਇਹਦੀ, ਤੇ ਜਿਹੜਾ ਇਹਦੇ ਵਿੱਚ ਜ਼ਹਿਰ ਆ ਉਹ ਨਿਊਰੋਟੌਕਸਿਕ ਹੈ। ਤਾਂ ਕਦੇ ਵੀ ਤੁਹਾਡੇ ਰੱਬ ਨਾ ਕਰੇ ਸੱਪ ਲੜੇ ਤੇ ਸਿੱਧਾ ਹਸਪੀਟਲ ਜਾਣਾ, ਕਿਸੇ ਬਾਬੇ ਕੋਲ ਨਾ ਜਾਣਾ।
ਮੇਰਾ ਨਾਂ ਹੈ ਸੋਨੀ, ਮੈਂ ਆਰਮੀ ਤੋਂ ਹਾਂ। ਤਾਂ ਇੱਥੇ ਅਸੀਂ ਅੰਦਰ ਜਾਣੀ ਕਿ ਪਤਰਾ ਉਹ ਚੱਕ ਰਹੇ ਸੀ, ਤਾਂ ਉੱਥੇ ਦੇਖਿਆ ਜੀ ਉੱਥੇ ਸੱਪ ਬੈਠਾ ਸੀ ਅੰਦਰ। ਜਦ ਦੇਖਿਆ ਇੱਕ ਵਾਰੀ ਪਤਰਾ ਚੱਕਿਆ ਤਾਂ ਫੰਕਾਰਾ ਮਾਰਿਆ ਉਹਨੇ। ਤਾਂ ਇਹਨਾਂ ਨੇ ਫਿਰ ਜਿਹੜੇ ਬੰਦੇ ਲਾਏ, ਮਿਸਤਰੀ ਲਾਏ, ਉਹਨਾਂ ਨੇ ਦੱਸਿਆ ਸਾਨੂੰ ਕਿ ਸੱਪ ਅੰਦਰ ਬੈਠਾ ਹੋਇਆ। ਤੇ ਫਿਰ ਅਸੀਂ ਸਾਰੇ ਜਿੰਨੇ ਬੰਦੇ ਸਾਰੇ ਡਰ ਗਏ ਵੀ ਕੋਈ ਡਰ ਕਾ ਮਾਹੌਲ ਬਣ ਗਿਆ। ਤਾਂ ਫਿਰ ਅਸੀਂ ਦੇਖਦੇ ਰਹੇ ਇਹਨੂੰ ਵੀ ਅੰਦਰ ਕਿਤੇ ਵੜ ਨਾ ਜਾਵੇ। ਉਹਦੇ ਬਾਅਦ ਫਿਰ ਭਾਜੀ ਉਹਨਾਂ ਨੂੰ ਫੋਨ ਕੀਤਾ ਤੇ ਮੰਗਲ ਭਾਜੀ ਨਹੀਂ ਆਏ ਕਲੇਤਰਾਂ ਤੋਂ, ਤਾਂ ਫਿਰ ਆ ਕੇ ਇਹਨਾਂ ਨੇ ਸੱਪ ਨੂੰ ਆਪਣੇ ਉਹਦੇ ਵਿੱਚ ਪੇਟੀ ਵਿੱਚ ਲੈ।